ਤੋਂ ਅੱਜ ਗੱਲ ਕਰਾਂਗੇ ਇੱਕ ਬਹੁਤ ਹੀ ਸੁਰੀਲੀ ਆਵਾਜ਼ ਦੇ ਮਾਲਕ ਅਤੇ ਬਹੁਤ ਵਧੀਆ ਅਦਾਕਾਰ ਦਿਲਜੀਤ ਦੋਸਾਂਝ ਬਾਰੇ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਚਰਚਾ ਦੇ ਵਿੱਚ ਆਇਆ ਹੋਇਆ। ਉਹ ਚਰਚਾ ਭਾਵੇਂ ਹਾਲੀਵੁੱਡ ਦੇ ਗਾਇਕਾਂ ਦਾ ਮੁਕਾਬਲਾ ਕਰਨ ਦੀ ਹੋਵੇ ਕਿ ਦਿਲਜੀਤ ਨੇ ਦੁਨੀਆ ਭਰ ਵਿੱਚ ਪੰਜਾਬੀਆਂ ਦਾ ਅਤੇ ਪੱਗ ਦਾ ਡੰਕਾ ਵਜਾਇਆ ਹੈ, ਜਾਂ ਫਿਰ ਉਹ ਚਰਚਾ ਕਿ ਦਿਲਜੀਤ ਦੋਸਾਂਝ ਤਾਂ ਇਲੂਮਨਾਤੀ ਨੂੰ ਮੰਨਦਾ ਹੈ ਤੇ ਉਸਨੇ ਆਪਣੀ ਰੂਹ ਸ਼ੈਤਾਨ ਕੋਲ ਵੇਚ ਦਿੱਤੀ ਹੈ। ਦਿਲਜੀਤ ਦੋਸਾਂਝ ਬਾਰੇ ਹਰ ਕਿਸੇ ਦੇ ਵੱਖੋ ਵੱਖਰੇ ਵਿਚਾਰ ਹਨ, ਪਰ ਬਹੁ ਗਿਣਤੀ ਵਿੱਚ ਉਸਦੇ ਪ੍ਰਸ਼ੰਸਕ ਅਤੇ ਉਸਦੇ ਫੈਨ ਹਨ ਜਿਨ੍ਹਾਂ ਨੂੰ ਦਿਲਜੀਤ ਦੀ ਗਾਇਕੀ ਦੇ ਨਾਲ ਪਿਆਰ ਹੈ। ਕੌਣ ਹੈ ਦਿਲਜੀਤ ਦੋਸਾਂਝ? ਉਸਦੇ ਪਰਿਵਾਰ ਵਿੱਚ ਕੌਣ-ਕੌਣ ਹੈ? ਕੀ ਦਿਲਜੀਤ ਦੋਸਾਂਝ ਨੇ ਸੱਚਮੁੱਚ ਆਪਣੀ ਪਤਨੀ ਨੂੰ ਤਲਾਕ ਦਿੱਤਾ ਹੋਇਆ? ਕਿਵੇਂ ਉਹ ਅੱਜ ਦੁਨੀਆ ਦੇ ਚੋਟੀ ਦੇ ਸੁਪਰਸਟਾਰਾਂ ਦੀ ਪਹਿਲੀ ਲਿਸਟ ਵਿੱਚ ਆਉਂਦਾ ਹੈ? ਇਸ ਕਾਮਯਾਬੀ ਪਿੱਛੇ ਦਿਲਜੀਤ ਦੋਸਾਂਝ ਦੀ ਮਿਹਨਤ ਹੈ ਜਾਂ ਫਿਰ ਸੱਚਮੁੱਚ ਉਸ ਨੇ ਆਪਣੀ ਰੂਹ ਸ਼ੈਤਾਨ ਕੋਲ ਵੇਚ ਦਿੱਤੀ ਹੈ? ਸਾਰਾ ਕੁਝ ਸਾਂਝਾ ਕਰਾਂਗੇ ਅੱਜ ਦੇ ਇਸ ਐਪੀਸੋਡ ਵਿੱਚ। ਨਾਲ ਹੀ ਦਿਲਜੀਤ ਦੋਸਾਂਝ ਦੀ ਜ਼ਿੰਦਗੀ ਦਾ ਪੂਰਾ ਸਫ਼ਰਨਾਮਾ ਦੱਸਾਂਗੇ ਕਿ ਕਿਵੇਂ ਇੱਕ ਛੋਟੇ ਜਿਹੇ ਪਿੰਡ ਵਿੱਚ ਜੰਮਿਆ ਦਿਲਜੀਤ ਦੋਸਾਂਝ ਅੱਜ ਹਾਲੀਵੁੱਡ ਤੱਕ ਪਹੁੰਚ ਗਿਆ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕੁਝ ਸਾਲ ਪਹਿਲਾਂ ਪੰਜਾਬ ਵਿੱਚ ਇਹ ਧਾਰਨਾ ਬਣੀ ਹੋਈ ਸੀ ਕਿ ਕੋਈ ਪੱਗ ਬੰਨ੍ਹਣ ਵਾਲਾ ਅਦਾਕਾਰ ਹਿੰਦੀ ਫਿਲਮਾਂ ਤਾਂ ਕੀ ਪੰਜਾਬੀ ਫਿਲਮਾਂ ਵਿੱਚ ਵੀ ਕਾਮਯਾਬ ਨਹੀਂ ਹੋ ਸਕਦਾ, ਪਰ ਇਸ ਮਿੱਥ ਨੂੰ ਦਿਲਜੀਤ ਦੋਸਾਂਝ ਨੇ ਤੋੜ ਕੇ ਦੁਨੀਆ ਨੂੰ ਦਿਖਾਇਆ। ਸ਼ੁਰੂ ਤੋਂ ਲੈ ਕੇ ਜੇਕਰ ਗੱਲ ਕਰੀਏ ਤਾਂ ਦਿਲਜੀਤ ਦੋਸਾਂਝ ਦਾ ਜਨਮ ਛੇ ਜਨਵਰੀ ਉੱਨੀ ਸੌ ਚੁਰਾਸੀ ਨੂੰ ਜ਼ਿਲ੍ਹਾ ਜਲੰਧਰ ਦੇ ਇੱਕ ਛੋਟੇ ਜਿਹੇ ਪਿੰਡ ਦੋਸਾਂਝ ਕਲਾਂ ਵਿੱਚ ਹੋਇਆ। ਦਿਲਜੀਤ ਪਿਤਾ ਬਲਵੀਰ ਸਿੰਘ ਅਤੇ ਮਾਤਾ ਸੁਖਵਿੰਦਰ ਕੌਰ ਦੇ ਘਰ ਵਿੱਚ ਪੈਦਾ ਹੋਇਆ। ਦਿਲਜੀਤ ਦਾ ਪਿਤਾ ਬਲਵੀਰ ਸਿੰਘ punjab ਰੋਡਵੇਜ਼ ਵਿੱਚ ਬੱਸ ਕੰਡਕਟਰ ਦੀ ਨੌਕਰੀ ਕਰਦਾ ਸੀ। ਉਸ ਦਾ ਇੱਕ ਛੋਟਾ ਭਰਾ ਤੇ ਇੱਕ ਵੱਡੀ ਭੈਣ ਵੀ ਹੈ, ਜਿਸ ਦਾ ਵਿਆਹ ਹੋ ਚੁੱਕਾ ਤੇ ਇਸ ਵਕਤ ਉਹ ਯੂਕੇ ਵਿੱਚ ਰਹਿ ਰਹੇ ਹਨ। ਦਿਲਜੀਤ ਦੋਸਾਂਝ ਪੰਜ ਫੁੱਟ ਨੌ ਇੰਚ ਦੇ ਕੱਦ ਦਾ ਗੱਭਰੂ ਇੱਕ ਮੱਧ ਵਰਗੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ। ਹੁਣ ਉਸ ਦੀ ਉਮਰ ਚਾਲੀ ਸਾਲ ਤੋਂ ਵੱਧ ਦੀ ਹੋ ਚੁੱਕੀ ਹੈ। ਕਿਹਾ ਜਾਂਦਾ ਹੈ ਕਿ ਦਿਲਜੀਤ ਦਾ ਵਿਆਹ ਸੰਦੀਪ ਕੌਰ ਦੇ ਨਾਲ ਹੋਇਆ ਸੀ ਤੇ ਉਹਨਾਂ ਦੇ ਘਰ ਇੱਕ ਪੁੱਤਰ ਨੇ ਵੀ ਜਨਮ ਲਿਆ, ਜੋ ਇਸ ਵਕਤ ਅਮਰੀਕਾ ਵਿੱਚ ਰਹਿ ਰਹੇ ਹਨ। ਪਰ ਦੂਜੇ ਪਾਸੇ ਦਿਲਜੀਤ ਦੋਸਾਂਝ ਕਦੇ ਵੀ ਆਪਣੇ ਪਰਿਵਾਰ ਬਾਰੇ ਜਾਂ ਫਿਰ ਪਰਿਵਾਰ ਦੀ ਕੋਈ ਵੀ ਤਸਵੀਰ ਸਰਵਜਨਕ ਨਹੀਂ ਕਰਦਾ, ਜਿਸ ਪਿੱਛੇ ਉਸ ਵੱਲੋਂ ਤਰਕ ਦਿੱਤਾ ਜਾਂਦਾ ਹੈ ਕਿ ਮੇਰੇ ਵਿਰੋਧੀ ਮੇਰੇ ਬਾਰੇ ਤਾਂ ਮਾੜਾ ਚੰਗਾ ਬੋਲ ਸਕਦੇ ਹਨ, ਪਰ ਜੇਕਰ ਕੋਈ ਮੇਰੇ ਪਰਿਵਾਰ ਬਾਰੇ ਬੋਲੇਗਾ ਤਾਂ ਉਸ ਨੂੰ ਇਹ ਬਰਦਾਸ਼ਤ ਨਹੀਂ ਹੋਵੇਗਾ। ਇਸੇ ਕਰਕੇ ਦਿਲਜੀਤ ਵੱਲੋਂ ਕਿਸੇ ਵੀ ਮੰਚ ਤੇ ਜਾਂ ਫਿਰ ਕਿਸੇ ਵੀ ਇੰਟਰਵਿਊ ਵਿੱਚ ਆਪਣੇ ਪਰਿਵਾਰ ਬਾਰੇ ਕਦੀ ਵੀ ਕੋਈ ਗੱਲ ਨਹੀਂ ਕੀਤੀ ਜਾਂਦੀ। ਗਾਉਣ ਦਾ ਸ਼ੌਂਕ ਦਿਲਜੀਤ ਨੂੰ ਬਚਪਨ ਤੋਂ ਹੀ ਸੀ। ਆਪਣੀ ਦਸਵੀਂ ਤੱਕ ਦੀ ਪੜ੍ਹਾਈ ਉਸਨੇ ਆਪਣੇ ਜੱਦੀ ਪਿੰਡ ਦੋਸਾਂਝ ਕਲਾਂ ਤੋਂ ਹੀ ਪੂਰੀ ਕੀਤੀ। ਇਸ ਤੋਂ ਬਾਅਦ ਉਹ ਆਪਣੇ ਮਾਮੇ ਕੋਲ ਲੁਧਿਆਣੇ ਜਾ ਕੇ ਰਹਿਣ ਲੱਗ ਪਿਆ। ਦਿਲਜੀਤ ਉੱਥੇ ਰਹਿਣਾ ਨਹੀਂ ਸੀ ਚਾਹੁੰਦਾ, ਪਰ ਉਸਦੇ ਮਾਂ-ਬਾਪ ਚਾਹੁੰਦੇ ਸਨ ਕਿ ਉਹਨਾਂ ਦਾ ਪੁੱਤਰ ਪੜ੍ਹ ਲਿਖ ਕੇ ਚੰਗੀ ਨੌਕਰੀ ਤੇ ਲੱਗ ਜਾਵੇ।
ਲੁਧਿਆਣੇ ਆ ਕੇ ਦਿਲਜੀਤ ਦੋਸਾਂਝ ਨੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਤੋਂ ਪੜ੍ਹਾਈ ਪੂਰੀ ਕੀਤੀ। ਸਕੂਲ ਪੜ੍ਹਦੇ ਸਮੇਂ ਉਹ ਗੁਰਦੁਆਰਾ ਸਾਹਿਬ ਵਿੱਚ ਤਬਲਾ ਵਜਾਉਣ ਦੀ ਸਿੱਖਿਆ ਲੈਂਦਾ ਰਿਹਾ। ਸੰਗੀਤ ਵਿੱਚ ਉਸਨੇ ਤਬਲਾ ਵਜਾਉਣ ਤੋਂ ਸ਼ੁਰੂਆਤ ਕੀਤੀ ਸੀ, ਜਿਸ ਤੋਂ ਬਾਅਦ ਪ੍ਰੋਫੈਸਰ ਗੁਰਵਿੰਦਰ ਸਿੰਘ ਆਲਮਪੁਰੀ ਅਤੇ ਕਰਤਾਰ ਸਿੰਘ ਉਸਦੇ ਸੰਗੀਤਕ ਗੁਰੂ ਸਨ। ਸ਼ੁਰੂ ਤੋਂ ਨੱਚਣ ਗਾਉਣ ਦਾ ਸ਼ੌਂਕੀ ਹੋਣ ਕਰਕੇ ਦੱਸਦੇ ਹਨ ਕਿ ਦਿਲਜੀਤ ਪਿੰਡ ਵਿੱਚ ਕਿਸੇ ਦੇ ਪ੍ਰੋਗਰਾਮ ਤੇ ਕੋਈ ਬੁਲਾਵੇ ਜਾਂ ਨਾ ਬੁਲਾਵੇ, ਉਹ ਆਪੇ ਹੀ ਚਲਿਆ ਜਾਂਦਾ ਸੀ। ਬੇਸ਼ੱਕ ਅੱਜ ਉਸ ਕੋਲ ਪੈਸੇ ਦੀ ਕੋਈ ਕਮੀ ਨਹੀਂ ਰਹੀ। ਇੱਥੋਂ ਤੱਕ ਕਿ ਦਿਲਜੀਤ ਹੁਣ ਆਪਣੇ ਪਿੰਡ ਵਿੱਚ ਵੀ ਸਾਲ ਵਿੱਚ ਕਦੇ ਇੱਕ ਅੱਧੀ ਵਾਰ ਹੀ ਗੇੜਾ ਮਾਰਦਾ ਹੈ। ਸਾਲ ਦੋ ਹਜ਼ਾਰ ਦੇ ਵਿੱਚ ਦਿਲਜੀਤ ਦੀ ਪਹਿਲੀ ਐਲਬਮ ਇਸ਼ਕ ਦਾ ਊੜਾ ਐੜਾ ਮਾਰਕੀਟ ਵਿੱਚ ਆਈ, ਜੋ ਜ਼ਿਆਦਾ ਨਾ ਚੱਲ ਸਕੀ। ਦੂਜੀ ਕੈਸਟ ਦਿਲ ਵੀ ਲਗਭਗ ਫਲਾਪ ਹੀ ਰਹੀ ਸੀ। ਪਰ ਕਹਿੰਦੇ ਹਨ ਕਿ ਜੋ ਇਨਸਾਨ ਸਫਲ ਹੋਣ ਦੀ ਵਾਰ-ਵਾਰ ਕੋਸ਼ਿਸ਼ ਕਰਦਾ ਹੈ, ਇੱਦਾਂ ਕਦੇ ਨਹੀਂ ਹੋਇਆ ਕਿ ਉਹ ਇਨਸਾਨ ਕਦੇ ਸਫਲ ਨਾ ਹੋ ਸਕੇ। ਇਸ ਤੋਂ ਬਾਅਦ ਉਸ ਦੀਆਂ ਅਗਲੀਆਂ ਐਲਬਮਾਂ ਲਗਭਗ ਸਾਰੀਆਂ ਹੀ ਸੁਪਰ ਹਿੱਟ ਸਾਬਤ ਹੋਈਆਂ ਸਨ। ਹੌਲੀ-ਹੌਲੀ ਦਿਲਜੀਤ ਅੱਗੇ ਵਧਦਾ ਗਿਆ ਤੇ ਇੱਕ ਤੋਂ ਬਾਅਦ ਇੱਕ ਕਈ ਗਾਣੇ ਉਸਦੇ ਮਾਰਕੀਟ ਵਿੱਚ ਆਏ, ਜਿਨ੍ਹਾਂ ਨੇ ਹਰ ਪਾਸੇ ਧੁੰਮਾਂ ਪਾ ਦਿੱਤੀਆਂ। ਸਾਲ ਦੋ ਹਜ਼ਾਰ ਗਿਆਰਾਂ ਵਿੱਚ ਦਿਲਜੀਤ ਦੋਸਾਂਝ ਦੀ ਪਹਿਲੀ film the lion of Punjab ਆਈ ਸੀ। ਇਹ ਫਿਲਮ ਨਾ ਤਾਂ ਫਲਾਪ ਸੀ ਤੇ ਨਾ ਹੀ ਜ਼ਿਆਦਾ ਹਿੱਟ ਰਹੀ, ਪਰ ਫਿਲਮਾਂ ਵਿੱਚ ਸ਼ੁਰੂਆਤ ਕਰਨ ਤੋਂ ਬਾਅਦ ਦਿਲਜੀਤ ਦੀ ਫਿਰ ਕਰੀਬ ਹਰੇਕ ਸਾਲ ਵਿੱਚ ਇੱਕ ਅੱਧੀ ਫਿਲਮ ਜ਼ਰੂਰ ਆਉਂਦੀ ਹੀ ਰਹੀ। ਪੱਗ ਬੰਨ੍ਹਦਾ ਹੋਣ ਕਰਕੇ ਬਹੁਤ ਸਾਰੇ ਲੋਕ ਸੋਚਦੇ ਸਨ ਕਿ ਦਿਲਜੀਤ ਬਾਲੀਵੁੱਡ ਵਿੱਚ ਨਹੀਂ ਜਾ ਸਕਦਾ, ਪਰ ਉਸਨੇ ਬਾਲੀਵੁੱਡ ਵਿੱਚ ਜਾ ਕੇ ਆਪਣੀ ਗਾਇਕੀ ਅਤੇ ਐਕਟਿੰਗ ਨਾਲ ਪੰਜਾਬੀਆਂ ਦੀ ਚੜ੍ਹਤ ਦੇ ਝੰਡੇ ਗੱਡ ਦਿੱਤੇ। ਬਾਲੀਵੁੱਡ ਵਿੱਚ ਉਸ ਦੀਆਂ ਕਈ ਹਿੰਦੀ ਫਿਲਮਾਂ ਆਈਆਂ, ਜਿਨ੍ਹਾਂ ਵਿੱਚੋਂ ਉੜਤਾ ਪੰਜਾਬ ਸਭ ਤੋਂ ਵੱਧ ਸੁਪਰਹਿੱਟ ਰਹੀ ਸੀ। ਵਧੀਆ ਐਕਟਿੰਗ ਕਰਨ ਦੇ ਕਾਰਨ, ਫਿਲਮਾਂ ਵਿੱਚ ਵਧੀਆ ਕਾਰਗੁਜ਼ਾਰੀ ਕਾਰਨ ਦਿਲਜੀਤ ਨੂੰ ਬਹੁਤ ਸਾਰੇ ਫਿਲਮੀ ਅਵਾਰਡ ਵੀ ਮਿਲੇ। ਦਿਲਜੀਤ ਦੋਸਾਂਝ ਆਪਣੀਆਂ ਅਕਸਰ ਸਾਰੀਆਂ ਹੀ ਇੰਟਰਵਿਊ ਵਿੱਚ ਇਹ ਗੱਲ ਕਹਿੰਦਾ ਆਇਆ ਹੈ ਕਿ ਮੈਨੂੰ ਖੁਦ ਨਹੀਂ ਪਤਾ ਕਿ ਰੱਬ ਨੇ ਮੈਨੂੰ ਇੱਥੋਂ ਤੱਕ ਕਿਵੇਂ ਲੈ ਆਂਦਾ। ਅੱਜ ਵੱਖੋ-ਵੱਖ ਸਮੇਂ ਤੇ ਦਿਲਜੀਤ ਲੋੜਵੰਦਾਂ ਦੀ ਅਕਸਰ ਹੀ ਸੋਸ਼ਲ ਮੀਡੀਆ ਰਾਹੀਂ ਵੀ ਮਦਦ ਕਰਦਾ ਨਜ਼ਰ ਆਉਂਦਾ ਹੈ। ਹੁਣ ਦੇ ਸਮੇਂ ਵਿੱਚ ਵਿਦੇਸ਼ਾਂ ਵਿੱਚ ਹਾਲੀਵੁੱਡ ਸਿੰਗਰਾਂ ਦੇ ਬਰਾਬਰ ਤੇ ਉਸ ਦੇ ਸ਼ੋਅ ਵਿਕ ਰਹੇ ਹਨ। ਲੱਖਾਂ ਦੀ ਗਿਣਤੀ ਵਿੱਚ ਉਸ ਦੇ ਸ਼ੋਆਂ ਵਿੱਚ ਇਕੱਠ ਹੋ ਰਿਹਾ ਤੇ ਮਿਲੀਅਨ ਡਾਲਰ ਦੇ ਹਿਸਾਬ ਦੇ ਨਾਲ ਉਸ ਨੂੰ ਕਮਾਈ ਹੋ ਰਹੀ ਹੈ। ਦਿਲਜੀਤ ਦੋਸਾਂਝ ਦੀ ਇਸੇ ਸਫਲਤਾ ਨੂੰ ਦੇਖ ਕੇ ਹੁਣ ਚਰਚਾ ਸ਼ੁਰੂ ਹੋਈ ਹੈ ਕਿ ਦਿਲਜੀਤ ਤਾਂ ਇਲੂਮਨਾਤੀ ਹੈ, ਉਸ ਨੇ ਆਪਣੀ ਰੂਹ ਸ਼ੈਤਾਨ ਕੋਲ ਵੇਚ ਦਿੱਤੀ ਹੈ। ਇਸ ਮੁੱਦੇ ਤੇ ਸਾਡੀ ਰਾਏ ਤਾਂ ਇਹੀ ਹੈ ਕਿ ਜਦੋਂ ਵੀ ਕੋਈ ਬੰਦਾ ਕਿਸੇ ਵੀ ਖੇਤਰ ਵਿੱਚ ਮਿਹਨਤ ਕਰਦਾ ਹੈ ਤਾਂ ਇੱਦਾਂ ਕਦੇ ਨਹੀਂ ਹੋਇਆ ਕਿ ਉਸ ਦੀ ਮਿਹਨਤ ਦਾ ਫਲ ਪਰਮਾਤਮਾ ਉਸ ਨੂੰ ਨਾ ਦੇਵੇ। ਮਿਹਨਤ ਕਰਨ ਵਾਲਾ ਬੰਦਾ ਕਿਸੇ ਵੀ ਖੇਤਰ ਵਿੱਚ ਹੋਵੇ, ਇੱਕ ਨਾ ਇੱਕ ਦਿਨ ਉਹ ਕਾਮਯਾਬ ਜ਼ਰੂਰ ਹੁੰਦਾ ਹੈ। ਦਿਲਜੀਤ ਦੋਸਾਂਝ ਦੇ ਆਪਣੇ ਦੱਸਣ ਮੁਤਾਬਕ ਵੀ ਉਸਨੇ ਇਸ ਮੁਕਾਮ ਤੇ ਪਹੁੰਚਣ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਸੋ ਦੋਸਤੋ, ਇਹ ਸੀ ਸਾਰਾ ਜ਼ਿੰਦਗੀਨਾਮਾ ਗਾਇਕ ਦਿਲਜੀਤ ਦੋਸਾਂਝ ਦਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।
ਦਿਲਜੀਤ ਦੇ ਇਲੂਮਨਾਤੀ ਹੋਣ ਤੇ ਤੁਹਾਡੇ ਕੀ ਵਿਚਾਰ ਹਨ, ਕਿਰਪਾ ਕਰਕੇ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।